ਕੀ ਨਾਮ ਹੈ ਤੁਹਾਡਾ?
ਲਵਪ੍ਰੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਮੋਗੇ ਤੋਂ।
ਅੱਜ ਤੁਹਾਡਾ ਵਿਆਹ ਰੱਖਿਆ ਗਿਆ ਸੀਗਾ, ਕੀ ਗੱਲ ਹੋਈ ਹੈ? ਅੱਜ ਥਾਣੇ ਵੀ ਪਹੁੰਚੇ ਹੋ, ਵਿਆਹ ਤੇ ਕਰਾਉਣ ਦੀ ਬਜਾਏ ਥਾਣੇ ਪਹੁੰਚੇ ਹੋ, ਕੀ ਗੱਲ ਕੀ ਹੋਈ?
ਮੇਰਾ ਐਤਵਾਰ ਨੂੰ ਰੋਕਾ ਹੋਇਆ ਤੇ ਅਸੀਂ ਵੇ ਦੇਖ ਦਿਖਾਈਆ ਹੋਇਆ ਮੇਰਾ ਰੋਕਾ ਕੀਤਾ ਗਿਆ ਜਿਵੇਂ ਕਰਨਾ ਚਾਹੀਦਾ ਸੀ। ਅੱਜ ਬਰਾਤ ਆਉਣੀ ਸੀ, ਅਸੀਂ ਸਾਰੀ ਦਿਹਾੜੀ ਉਡੀਕਦੇ ਰਹੇ, ਉਹ ਨਹੀਂ ਆਏ। ਅਸੀਂ 4 ਵਜੇ ਬਰਾਤ ਉਹਨੂੰ ਫੋਨ ਲਾਇਆ ਵਿਚੋਲਨ ਨੂੰ ਵੀ ਆਏ ਨਹੀਂ ਬਰਾਤ ਲੈ ਕੇ। ਉਹ ਕਹਿੰਦੇ ਵੀ ਮੁੰਡੇ ਨੇ ਕੁੜੀ ਨਾਲ ਕੋਈ ਗੱਲ ਕਰਨੀ ਵੀ ਤੁਸੀਂ ਇੱਧਰ ਆ ਜਾਓ। ਅਸੀਂ ਉੱਧਰ ਗਏ ਤੇ ਉਹ ਕਹਿੰਦੇ ਵੀ ਅਸੀਂ ਵੀ ਲਾਵਾਂ ਨਹੀਂ ਕਰਨੀਆਂ। ਤੇ ਉਹ ਕਹਿੰਦੇ, ਅਸੀਂ ਪੁੱਛਿਆ ਵੀ ਲਾਵਾਂ ਕਿਉਂ ਨਹੀਂ ਕਰਨੀਆਂ? ਕਹਿੰਦੇ ਵੀ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਹੋਇਆ ਵਾ, ਪੇਪਰ ਮੈਰਿਜ ਹੋਈ ਆ। ਅਸੀਂ ਕਿਹਾ ਵੀ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਉਹ ਕਹਿੰਦੇ ਵੀ ਅਸੀਂ ਵਿਚੋਲਨ ਨੂੰ ਸਾਰਾ ਕੁਝ ਦੱਸਿਆ ਸੀ, ਵਿਚੋਲਨ ਨੇ ਸਾਨੂੰ ਕੁਝ ਨਹੀਂ ਦੱਸਿਆ।
ਕਿੱਥੋਂ ਦਾ ਰਹਿਣ ਵਾਲਾ ਮੁੰਡਾ ਜਿਹਦੇ ਨਾਲ?
ਮੁੰਡਾ ਬਾਗੇ ਪੁਰਾਣਾ।
ਕੀ ਕੰਮ ਕੀ ਕਰਦੇ ਆ?
ਸੁਨਿਆਰੇ ਦੀ ਦੁਕਾਨ ਸੀ ਉਹਨਾਂ ਦੀ, ਰਣਦੀਪ ਕੰਡਾ।
ਕੀ ਨਾਮ ਹੈ ਉਹਦਾ? ਜੇ ਗੱਲ ਕਰੀਏ ਤਾਂ ਵਿਚੋਲੇ ਨੇ ਉਹ ਤੁਹਾਡੇ ਨਾਲ ਗੱਲ ਕੀਤੀ ਪਹਿਲਾਂ, ਵਿਚੋਲੇ ਨੇ ਤੁਹਾਨੂੰ ਕੁਝ ਵੀ ਨਹੀਂ ਦੱਸਿਆ?
ਕੁਛ ਨਹੀਂ ਦੱਸਿਆ, ਕੁਛ ਨਹੀਂ ਦੱਸਿਆ ਉਹਨਾਂ ਨੇ ਸਾਨੂੰ। ਸਾਨੂੰ ਅੱਜ ਹੀ ਪਤਾ ਲੱਗਾ ਜਦੋਂ ਅਸੀਂ ਉਹਨਾਂ ਨੂੰ ਫੋਨ ਲਾਇਆ, ਅਸੀਂ ਉੱਧਰ ਗਏ, ਉਦੋਂ ਪਤਾ ਲੱਗਾ ਵੀ ਉਹਦੀ ਪੇਪਰ ਮੈਰਿਜ ਹੋਈ ਹੋਈ ਸੀ।
ਕਿੱਥੇ ਵਿਆਹ ਕਿੱਥੇ ਰੱਖਿਆ ਸੀ ਤੁਸੀਂ ਅੱਜ?
ਅਸੀਂ ਲੋਕਲ ਮੋਗੇ ਰੱਖਿਆ ਸੀ, ਮਾਸੀ ਘਰ ਰੱਖਿਆ ਸੀਗਾ, ਕਿਉਂਕਿ ਸਾਡੇ 'ਚ ਇੰਨੀ ਗੁੰਜਾਇਸ਼ ਹੈ ਨਹੀਂ ਵੀ ਅਸੀਂ ਕੁਛ ਜ਼ਿਆਦਾ ਕਰੀਏ। ਇਸ ਕਰਕੇ ਅਸੀਂ ਮਾਸੀ ਘਰੇ ਰੱਖਿਆ ਸੀ। ਅਸੀਂ ਸਾਰੀ ਅਰੇਂਜਮੈਂਟ ਕੀਤੀ ਹੋਈ ਸੀ ਤੇ ਉਹ ਆਏ, ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਪੇਪਰ ਮੈਰਿਜ ਕਰਨੀ। ਅਸੀਂ ਪੇਪਰ ਮੈਰਿਜ ਕਿਹਾ। ਪੇਪਰ ਮੈਰਿਜ ਤੋਂ ਬਾਅਦ ਉਹ ਸਾਨੂੰ ਪਤਾ ਲੱਗਾ, ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕੋਈ ਬਾਅਦ 'ਚੋਂ ਚਲੇ ਗਏ ਜਦੋਂ ਸਾਨੂੰ ਪਤਾ ਲੱਗਾ।
ਮੁੰਡੇ ਦੇ ਪਰਿਵਾਰ ਦੇ ਨਾਲ ਕਿਸੇ ਨਾਲ, ਮਾਂ ਨਾਲ ਜਾਂ ਮੁੰਡੇ ਨਾਲ ਤੁਹਾਡੀ ਗੱਲ ਨਹੀਂ ਹੋਈ?
ਨਹੀਂ।
ਅੱਜ ਫੋਨ ਕੀਤਾ ਉਹਨਾਂ ਨੇ?
ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਸਾਡੀ ਸਿਰਫ ਵਿਚੋਲਨ ਨਾਲ ਗੱਲ ਹੋਈ ਸੀ। ਸਾਨੂੰ ਉੱਧਰ ਸੱਦਿਆ ਗਿਆ, ਉਸ ਤੋਂ ਬਾਅਦ ਜਵਾਬ ਦਿੱਤਾ।
ਵਿਚੋਲੇ ਘਰੇ ਜਦੋਂ ਤੁਸੀਂ ਗਏ ਹੋ, ਉੱਥੇ ਬੈਠੇ ਸੀ ਮੁੰਡੇ ਵਾਲੇ?
ਹਾਂਜੀ, ਬੈਠੇ ਹੋਏ ਸੀ।
ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਸਾਨੂੰ ਕੁਛ ਨਹੀਂ ਕਿਹਾ। ਅਸੀਂ ਕਿਹਾ ਵੀ ਤੁਸੀਂ ਫੇਰੇ ਕਿਉਂ ਨਹੀਂ ਕਰਾਉਣੇ? ਉਹ ਕਹਿੰਦੇ ਵੀ ਤੁਸੀਂ, ਅਸੀਂ ਵਿਚੋਲੇ ਨੂੰ ਸਾਰਾ ਕੁਝ ਦੱਸਿਆ। ਮੇਰੀ ਫੈਮਿਲੀ ਕਹਿੰਦੀ ਵੀ ਤੁਸੀਂ ਕੀ ਵਿਚੋਲੇ ਨੂੰ ਦੱਸਿਆ, ਸਾਨੂੰ ਦੱਸੋ। ਕਹਿੰਦੇ ਵੀ ਅਸੀਂ ਵਿਚੋਲੇ ਨੂੰ ਇਹ ਦੱਸਿਆ ਵੀ ਸਾਡੇ ਮੁੰਡੇ ਦੀ ਪੇਪਰ ਮੈਰਿਜ ਹੋਈ ਹੋਈ ਆ। ਫਿਰ ਅਸੀਂ ਵਿਚੋਲੇ ਨੂੰ ਪੁੱਛਿਆ ਵੀ ਕੀ ਗੱਲ, ਤੁਸੀਂ ਸਾਨੂੰ ਦੱਸਿਆ ਨਹੀਂ? ਕਹਿੰਦੇ ਵੀ ਸਾਡੀ ਮਾਈਂਡ 'ਚੋਂ ਸਕਿਪ ਹੋ ਗਿਆ ਸੀ, ਉਹਨੇ ਸਾਨੂੰ ਤਾਂ ਨਹੀਂ ਦੱਸਿਆ ਵਿਚੋਲੇ ਨੇ ਕੁਛ ਨਹੀਂ।
ਹੁਣ ਕੀ ਮੰਗ ਕੀ ਕਰਦੇ ਹੋ?
ਮੈਂ ਇਹ ਮੰਗ ਕਰਦੀ ਹਾਂ ਵੀ ਮੁੰਡਾ ਖੁਦ ਆਵੇ, ਜਿੱਦਾਂ ਅਸੀਂ ਕਹਿੰਦੇ ਹਾਂ, ਮੇਰੇ ਲਾਵਾਂ ਫੇਰੇ ਹੋਣ ਤੇ ਮੈਂ ਉੱਥੇ ਹੀ ਵਿਆਹ ਕਰਾਉਣਾ। ਹੋਰ ਕਿਸੇ ਨੇ ਨਹੀਂ ਮੈਨੂੰ ਰੱਖਣਾ, ਕਿਉਂਕਿ ਮੇਰੀ ਬਹੁਤ ਬਦਨਾਮੀ ਹੋ ਚੁੱਕੀ ਹੈ। ਸਾਰੇ ਮੋਗੇ ਨੂੰ ਪਤਾ ਲੱਗ ਗਿਆ ਵੀ ਮੇਰਾ ਵਿਆਹ ਸੀ ਅੱਜ।
ਕੀ ਨਾਮ ਹੈ ਤੁਹਾਡਾ?
ਮੇਰਾ ਕਰਮਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮੋਗੇ ਦੇ ਰਹਿਣ ਵਾਲੇ ਹਾਂ।
ਅੱਜ ਤੁਹਾਡੀ ਬੇਟੀ ਦਾ ਵਿਆਹ ਰੱਖਿਆ ਗਿਆ ਸੀ, ਪਰ ਵਿਆਹ ਦੀ ਹੋਣ ਦੀ ਬਜਾਏ ਤੁਸੀਂ ਥਾਣੇ ਖੜੇ ਹੋ, ਕੀ ਕਾਰਨ ਕੀ ਬਣਿਆ, ਸਾਰੀ ਗੱਲ ਦੱਸੋ।
ਅਸੀਂ ਨਾ ਅੱਜ ਮੇਰੀ ਬੇਟੀ ਦੀ ਮੈਰਿਜ ਸੀਗੀ, ਠੀਕ ਹੈ ਜੀ। ਸਾਨੂੰ ਕੀ ਨਾਮ ਉਹਦਾ ਅੱਜ ਸਵੇਰ 10 ਵਜੇ ਬਰਾਤ ਆਣੀ ਸੀਗੀ। ਸਾਨੂੰ ਵਿਚੋਲਿਆਂ ਨੇ ਕਿਹਾ ਵੀ ਅਸੀਂ ਕੀ ਨਾਮ ਉਹਦਾ ਸਵੇਰ ਉਹਨਾਂ ਦੇ ਨਾਲ 10 ਵਜੇ ਆ ਜਾਂਗੇ। ਉਸ ਤੋਂ ਬਾਅਦ ਅਸੀਂ ਉਹਨਾਂ ਦੀ ਸਾਰੀ ਦਿਹਾੜੀ ਵੇਟ ਕਰਦੇ ਰਹੇ। 4 ਵਜੇ ਕਾਲ ਕੀਤੀ ਵੀ ਤੁਸੀਂ ਆਏ ਨਹੀਂ। ਉਹ ਕਹਿੰਦੇ ਵੀ ਤੁਸੀਂ ਇੱਧਰ ਮਾੜਾ ਜਿਹਾ ਸਾਡੇ ਘਰੇ ਆਓ ਵੀ ਮੁੰਡੇ ਨੇ ਥੋੜੀ ਜਿਹੀ ਗੱਲ ਕਰਨੀ ਕੁੜੀ ਨਾਲ। ਅਸੀਂ ਉੱਥੇ ਗਏ ਹਾਂ। ਅਸੀਂ ਜਦੋਂ ਉੱਥੇ ਗਏ ਹਾਂ, ਅਸੀਂ ਕਿਹਾ ਵੀ ਇੱਦਾਂ ਕਰਕੇ ਵੀ ਤੁਸੀਂ ਆਏ ਨਹੀਂ। ਕਹਿੰਦੇ ਅਸੀਂ ਇਸ ਕਰਕੇ ਨਹੀਂ ਆਏ ਵੀ ਸਾਡੀ ਪਹਿਲਾਂ ਮੁੰਡੇ ਦੀ ਪੇਪਰ ਮੈਰਿਜ ਹੋਈ ਹੈ, ਤੁਹਾਨੂੰ ਵਿਚੋਲਿਆਂ ਨੇ ਦੱਸਿਆ ਨਹੀਂ। ਮੈਂ ਕਿਹਾ ਸਾਨੂੰ ਕਿਸੇ ਨੇ ਕੁਛ ਨਹੀਂ ਦੱਸਿਆ, ਤੁਸੀਂ ਸਾਨੂੰ ਹੁਣ ਦੱਸਦੇ ਪਏ ਹੋ। ਕਹਿੰਦੇ ਸਾਡੇ ਨਾਲ ਕੁੜੀ ਤੁਸੀਂ ਇੱਦਾਂ ਹੀ ਤੋਰ ਦਿਓ, ਜਦੋਂ ਉਧਰ ਡਿਵੋਰਸ ਹੋ ਜਾਊਗਾ ਫਿਰ ਅਸੀਂ ਕੁੜੀ ਦੇ ਨਾਲ ਲਾਵਾਂ ਫੇਰੇ ਕਰਾ ਦਾਂਗੇ। ਉਸ ਤੋਂ ਬਾਅਦ ਵੀ ਅਸੀਂ ਬਹੁਤ ਮਤਲਬ ਕਿ ਬਹਿਸਬਾਜ਼ੀ ਸਾਡੀ ਹੋਈ ਤੇ ਉਹ 2 ਮਿੰਟ ਦੇ ਅੰਦਰ ਅੰਦਰ ਗੱਡੀ ਲੈ ਕੇ ਮਤਲਬ ਕਿ ਚਲੇ ਗਏ। ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ।
ਜਿਹਦੇ ਨਾਲ ਰਿਸ਼ਤਾ ਹੋਇਆ ਉਹ ਮੁੰਡਾ ਕਿੱਥੋਂ ਦਾ ਰਹਿਣ ਵਾਲਾ?
ਉਹ ਬਾਘੇ ਪੁਰਾਣੇ ਦੇ ਰਹਿਣ ਦਾ।
ਕੀ ਨਾਮ ਕੀ ਆ ਉਸਦਾ?
ਉਹਦਾ ਰਣਦੀਪ ਖੰਡਾ।
ਕੀ ਕੰਮ ਕੀ ਕਰਦੇ ਨੇ?
ਸੁਨਿਆਰੇ ਦਾ ਕੰਮ ਕਰਦਾ।
ਸ਼ਗਨ ਜਿਹੜਾ ਰੋਕਾ ਹੋਇਆ ਸੀ ਉਹ ਕਦੋਂ ਹੋਇਆ ਸੀ?
ਉਹ ਸੰਡੇ ਵਾਲੇ ਦਿਨ ਸਾਡੇ ਸਵੇਰ ਮੇਰੇ ਗੱਲ ਹੋਈ ਸਵੇਰੇ ਵੀ ਉਹਨਾਂ ਨੇ ਸ਼ਾਮ ਨੂੰ ਆਉਣਾ, ਸਿਰਫ ਕਹਿੰਦੇ ਸੀ ਦੇਖਣਾ ਹੀ ਅਸੀਂ ਕੁੜੀ ਨੂੰ, ਮੁੰਡੇ ਕੁੜੀ ਨੇ ਦੇਖਣਾ ਹੀ ਇਕੱਲਾ। ਅਸੀਂ ਚਲੇ ਗਏ। ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਸ਼ਗਨ ਮਤਲਬ ਕਿ ਕੀਤਾ। ਅਸੀਂ ਬਹੁਤ ਕਿਹਾ ਵੀ ਮੇਰੇ ਕੋਲ ਕਿ ਮੇਰਾ ਬੰਦਾ ਹੈ ਨਹੀਂ ਸਿਰ ਤੇ, ਮੇਰੇ ਜਿਹੜੇ ਮਤਲਬ ਕਿ ਵੱਡੇ ਸਿਸਟਰ ਨੇ ਉਹਨਾਂ ਦਾ ਜਿਹੜਾ ਮਤਲਬ ਕਿ ਹਸਬੈਂਡ ਆ, ਉਹਨਾਂ ਨੂੰ ਅਸੀਂ ਕਿਹਾ ਵੀ ਉਹ ਵੀ ਹੈ ਨਹੀਂ ਗਾ, ਵੀ ਅਸੀਂ ਰੋਕਾ ਕਰਨਾ ਨਹੀਂ ਗਾ, ਅਸੀਂ ਟਾਈਮ ਲੈਣਾ ਵਾ। ਕਹਿੰਦੇ ਕੋਈ ਗੱਲ ਨਹੀਂ, ਆਪਾਂ ਸ਼ਗਨ ਹੀ ਪਾਣਾ ਵਾ। ਅਸੀਂ ਸ਼ਗਨ ਪਾ ਦਿੱਤਾ। ਉਸ ਤੋਂ ਬਾਅਦ ਅਸੀਂ ਟਾਈਮ ਮੰਗਿਆ, ਸਾਡੇ ਕੋਲ ਟਾਈਮ, ਸਾਨੂੰ ਟਾਈਮ ਨਹੀਂ ਦਿੱਤਾ ਉਹਨਾਂ ਨੇ। ਇੰਨੀ ਕੀ ਜ਼ਿਆਦਾ ਜਲਦੀ ਕੀਤੀ ਵੀ ਸਾਨੂੰ ਨਹੀਂ ਪਤਾ ਵੀ ਉਹਨਾਂ ਦੇ ਮਨ 'ਚ ਕੀ ਸੀ ਕੀ ਨਹੀਂ ਸੀ, ਵੀ ਸਾਡੇ ਨਾਲ ਉਹਨੇ ਮੇਰੀ ਧੀ ਨਾਲ ਧੋਖਾਧੜੀ ਕੀਤੀ, ਖੁਦ ਵਿਚੋਲਨ ਨੇ ਕੀਤੀ। ਸਾਨੂੰ ਨਹੀਂ ਸੀ ਪਤਾ। ਅਸੀਂ ਫਿਰ ਵੀ ਸ਼ਾਮ ਨੂੰ ਅਸੀਂ ਕਿ ਕੋਈ ਗੱਲ ਨਹੀਂ, ਅਸੀਂ 2 ਦਿਨ ਦਾ ਟਾਈਮ ਲਿੱਤਾ, ਸਾਨੂੰ 2 ਦਿਨ ਦਾ ਟਾਈਮ ਵੀ ਨਹੀਂ ਦਿੱਤਾ। ਕਹਿੰਦੇ ਅਸੀਂ ਬੁੱਧਵਾਰ ਨੂੰ ਹੀ ਲੈ ਕੇ ਜਾਣੀ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਅਸੀਂ ਬੁੱਧਵਾਰ ਕੁੜੀ ਤੋਰ ਦਾਂਗੇ। ਅਸੀਂ ਸਾਰੀ ਦਿਹਾੜੀ ਵੇਟ ਕਰਦੇ ਰਹੇ, ਉਹ ਬਰਾਤ ਲੈ ਕੇ ਬਿਲਕੁਲ ਨਹੀਂ ਆਏ। ਫਿਰ ਆਏ ਵੀ ਆ, ਪਤਾ ਨਹੀਂ ਨਾਲ ਉਹਨਾਂ ਦੇ ਇੱਕ ਗਨਮੈਨ ਵੀ ਸੀਗਾ, ਐਡੀ ਵੱਡੀ ਰਫਲ ਮਤਲਬ ਕਿ ਚੱਕੀ ਫਿਰਦਾ ਵੀ। ਮਤਲਬ ਕਿ ਸਾਡੀ ਸੁਣਵਾਈ ਉਹਨਾਂ ਨੇ 1% ਸਾਡੀ ਕੋਈ ਗੱਲਬਾਤ ਉਹਨਾਂ ਨੇ ਸੁਣੀ ਨਹੀਂ ਗੀ। ਚੁੱਪ ਕਰਕੇ ਗੱਡੀ ਲੈ ਕੇ ਉਸ ਤੋਂ ਬਾਅਦ ਚਲੇ ਗਏ।
ਜਿਹੜਾ ਵਿਚੋਲਾ ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਆਪਣਾ ਬੰਦ ਫਾਟਕ ਬੇਦੀ ਨਗਰ ਦਾ ਰਹਿਣ ਵਾਲਾ।
ਕੀ ਨਾਮ ਹੈ ਉਹਦਾ?
ਵਿਚੋਲੇ ਦਾ ਹੈਗਾ ਵਾ ਅਮਰਜੀਤ, ਅਮਰਜੀਤ ਨਾਮ।
ਉਹਦੇ ਨਾਲ ਤੁਸੀਂ ਗੱਲ ਨਹੀਂ ਕੀਤੀ ਬਈ ਸਾਡੇ ਨਾਲ ਇਦਾਂ ਧੱਕਾ ਹੋਇਆ, ਕਿਉਂ, ਕੀ ਕਾਰਨ?
ਸਾਨੂੰ ਦੱਸਿਆ ਹੀ ਨਹੀਂਗਾ, ਸਾਡੀ ਸੁਣਵਾਈ ਨਹੀਂ ਕੀਤੀ, ਸਾਨੂੰ 1% ਨਹੀਂ ਦੱਸਿਆ ਉਹਨਾਂ ਨੇ। ਸਾਨੂੰ ਸਿਰਫ ਅੱਜ ਪਤਾ ਲੱਗਿਆ, ਉਹ ਵੀ ਅਸੀਂ ਸਾਨੂੰ ਸਿਰਫ ਧੋਖੇ ਨਾਲ ਸੱਦਿਆ ਵੀ ਤੁਸੀਂ ਆਓ, ਅਸੀਂ ਗੱਲ ਕਰਨੀ, ਕੁੜੀ ਨੇ ਮਤਲਬ ਕਿ ਮੁੰਡੇ ਨਾਲ ਗੱਲ ਕਰਨੀ ਜ਼ਰੂਰੀ। ਅਸੀਂ ਗਏ ਆ, ਉਸ ਤੋਂ ਬਾਅਦ ਸਾਨੂੰ ਇੰਨੀ ਗੱਲ ਕੀਤੀ ਗਈ ਆ ਵੀ ਅਸੀਂ ਹਲੇ ਫੇਰੇ ਨਹੀਂ ਕਰਨੇ, ਸਾਡੇ ਨਾਲ ਕੁੜੀ ਏਦਾਂ ਹੀ ਤੋਰ ਦਿਓ ਸਾਡੀ। ਉਧਰ ਜਦੋਂ ਡਿਵੋਰਸ ਹੋ ਗਿਆ, ਉਸ ਤੋਂ ਬਾਅਦ ਅਸੀਂ ਕੁੜੀ ਨਾਲ ਲਾਵਾਂ ਫੇਰੇ ਕਰਾਂਗੇ, ਉਸ ਤੋਂ ਪਹਿਲਾਂ ਨਹੀਂ ਕਰਨੇ।
ਅੱਜ ਘਰੇ ਪ੍ਰੋਗਰਾਮ ਰੱਖਿਆ ਹੋਇਆ ਸੀ ਤੁਹਾਡਾ?
ਹਾਂਜੀ, ਘਰੇ ਰੱਖਿਆ ਸੀ, ਮੇਰੀ ਭੈਣ ਦੇ ਘਰੇ ਰੱਖਿਆ ਸੀ। ਮੈਂ ਗਰੀਬ ਆ, ਮੈਂ ਕਿਰਾਏ ਤੇ ਰਹਿੰਦੀ ਆ, ਬੰਦਾ ਮੇਰਾ ਸਿਰ ਤੇ ਨਹੀਂ, ਮੁੰਡਾ ਮੇਰਾ ਦਿਹਾੜੀਆਂ ਕਰਦਾ। ਸਾਰਿਆਂ ਨੇ ਰਲ ਮਿਲ ਕੇ ਕੀਤਾ, ਵੇਟ ਕੀਤੀ, ਸਾਰੀ ਦਿਹਾੜੀ ਵੇਟ ਕੀਤੀ, ਕਿਸੇ ਦਾ ਕੋਈ ਫੋਨ ਨਹੀਂ ਆਇਆ। ਰੈਗੂਲਰ ਮੈਂ ਫੋਨ ਲਾਇਆ, ਦੋ ਨਹੀਂ, ਤਿੰਨ ਨਹੀਂ, ਚਾਰ ਫੋਨ ਲਾਏ, ਤੁਸੀਂ ਆਏ ਨਹੀਂ। ਹੁਣ ਆਉਂਦੇ ਹੁਣ ਆਉਂਦੇ ਕਰਦੇ ਕਰਦੇ ਸਾਰੀ ਦਿਹਾੜੀ ਲੰਘਾਤੀ। ਅੱਕ ਕੇ ਅਸੀਂ 4 ਵਜੇ ਉਹਨਾਂ ਦੇ ਘਰੇ ਗਏ ਤੇ ਸਾਨੂੰ ਜਵਾਬ ਦੇ।
ਅੱਜ ਵਿਚੋਲੇ ਦੇ ਘਰੇ ਗਏ ਸੀ ਫਿਰ?
ਹਾਂਜੀ, ਵਿਚੋਲੇ ਦੇ ਘਰੇ ਗਏ ਸੀ ਅਸੀਂ, 4 ਵਜੇ ਵਿਚੋਲੇ ਘਰੇ ਗਏ ਸੀ।
ਤੇ ਵਿਚੋਲੇ ਨੇ ਕੋਈ ਗੱਲ ਨਹੀਂ ਕੀਤੀ ਉੱਥੇ ਬੈਠ ਕੇ ਤੁਹਾਡੇ ਨਾਲ ਜਾਂ ਉਹਨਾਂ ਨਾਲ ਕਰਾਉਣ ਦੀ ਕੋਈ ਕੋਸ਼ਿਸ਼ ਕੀਤੀ ਹੋਵੇ?
ਉਹਨਾਂ ਨਾਲ ਸਾਡੀ ਗੱਲ ਹੀ ਨਹੀਂ, ਸਿਰਫ ਉਹ ਮਤਲਬ ਕਿ ਜਿਹੜਾ ਆਪਣੀ ਕੁੜੀ ਦਾ ਸਹੁਰਾ ਸੀ, ਠੀਕ ਹੈ ਜੀ, ਉਹ ਕਹਿੰਦੇ ਤੁਸੀਂ ਕੁੜੀ ਏਦਾਂ ਹੀ ਤੋਰ ਦਿਓ। ਮੈਂ ਕਿਹਾ ਅਸੀਂ ਏਦਾਂ ਕੁੜੀ ਨੂੰ ਕਿਵੇਂ ਤੋਰ ਦਈਏ?
ਉਹ ਕਹਿੰਦੇ ਨਹੀਂ ਵੀ ਸਾਡੀ ਉੱਧਰ ਡਿਵੋਰਸ ਨਹੀਂ ਹੋਇਆ ਹੈਗਾ, ਅਸੀਂ ਕੀ ਨਾਮ ਉਹਦਾ ਇੱਦਾਂ ਹੀ ਲੈ ਕੇ ਜਾਣੀ ਹੈ, ਨਹੀਂ ਲੈ ਕੇ ਜਾਣੀ। ਅਸੀਂ ਕਿਹਾ ਅਸੀਂ ਇੱਦਾਂ ਤੋਰਨੀ ਨਹੀਂ। ਉਹ ਕਹਿੰਦਾ ਤੁਹਾਡੀ ਮਰਜ਼ੀ, ਜਿਵੇਂ ਤੁਹਾਡਾ ਦਿਲ ਕਰਦਾ ਤੁਸੀਂ ਉਵੇਂ ਕਰ ਲਓ।
ਪਹਿਲਾਂ ਜਿੱਥੇ ਵਿਆਹ ਹੋਇਆ ਸੀ ਮੁੰਡੇ ਦਾ, ਕੋਰਟ ਮੈਰਿਜ ਹੋਈ ਸੀ, ਉਹ ਪਤਾ ਤੁਹਾਨੂੰ ਕਿੱਥੇ ਹੋਇਆ?
ਨਹੀਂ, ਬਿਲਕੁਲ ਨਹੀਂ, ਸਾਨੂੰ ਖਬਰ ਹੀ ਨਹੀਂ। ਸਾਨੂੰ 4 ਵਜੇ ਪਤਾ ਲੱਗਿਆ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ। ਉਹ ਵੀ ਸਾਨੂੰ ਜਦੋਂ ਅਸੀਂ ਕਾਲ ਕੀਤਾ ਉਹਨਾਂ ਨੂੰ, 4 ਵਜੇ ਕਾਲ ਕੀਤਾ, ਸਾਨੂੰ ਘਰੇ ਸੱਦਿਆ ਗਿਆ। ਸਾਨੂੰ ਜਦੋਂ ਸੱਦਿਆ ਗਿਆ, ਅਸੀਂ ਗੱਲ ਕੀਤੀ ਤੁਸੀਂ ਲਾਵਾਂ ਫੇਰੇ ਕਿਉਂ ਨਹੀਂ ਲੈਣੇ, ਸਾਨੂੰ ਉਦੋਂ ਪਤਾ ਲੱਗਿਆ ਵੀ ਇਸ ਕਰਕੇ। ਉਹ ਕਹਿੰਦੇ ਅਸੀਂ ਵਿਚੋਲਿਆਂ ਨੂੰ ਪਹਿਲਾਂ ਦੱਸਿਆ ਤੇ ਵਿਚੋਲਣ ਕਹਿੰਦੀ ਮੇਰੇ ਦਿਮਾਗ ਚੋਂ ਨਿਕਲ ਗਿਆ, ਮੈਨੂੰ ਪਤਾ ਨਹੀਂ ਲੱਗਿਆ ਵੀ ਇਹਨਾਂ ਨੇ ਮੈਨੂੰ ਦੱਸਿਆ, ਤੁਹਾਨੂੰ ਦੱਸਣਾ ਮੈਂ ਭੁੱਲ ਗਈ। ਇਹਦੇ 'ਚ ਸਾਡਾ ਤਾਂ ਕੋਈ ਕਸੂਰ ਨਹੀਂ, ਉਹਨਾਂ ਨੇ ਸਾਨੂੰ ਬਿਲਕੁਲ ਨਹੀਂ ਦੱਸਿਆ।
ਹੁਣ ਥਾਣੇ ਪਹੁੰਚੇ ਹੋ, ਸ਼ਿਕਾਇਤ ਕਰਤੀ ਹੈ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਮੈਂ ਅਸੀਂ ਕੁੜੀ ਉੱਥੇ ਹੀ ਵਸਾਉਣੀ ਹੈ, ਸਾਡੀ ਕੋਈ ਮੰਗ ਨਹੀਂ ਹੈਗੀ, ਠੀਕ ਹੈ ਜੀ। ਉੱਥੇ ਹੀ ਜਾਊਗੀ, ਬਦਨਾਮੀ ਬਹੁਤ ਹੋ ਗਈ ਮੇਰੀ ਕੁੜੀ ਦੀ, ਮੈਂ ਕਿਤੇ ਹੋਰ ਨਹੀਂ ਕਰਨਾ, ਮੈਂ ਉੱਥੇ ਹੀ ਕਰਨਾ। ਮੇਰੀ ਇਹੀ ਮੰਗ ਆ, ਮੇਰੀ ਧੀ ਉੱਥੇ ਹੀ ਜਾਣੀ ਚਾਹੀਦੀ, ਮੈਨੂੰ ਇਨਸਾਫ ਮੇਰੀ ਧੀ ਨੂੰ ਮਿਲਣਾ ਚਾਹੀਦਾ, ਉੱਥੇ ਹੀ ਜਾਣੀ ਚਾਹੀਦੀ, ਹੋਰ ਮੈਂ ਕਿਤੇ ਨਹੀਂ ਕਰਨਾ।